Welcome to another vlog. Hope ਤੁਸੀਂ ਸਾਰੇ ਵਧੀਆ ਹੋਵੋਗੇ।
ਚੌਲ ਆਪਾਂ ਭਿਓ ਦਿੱਤੇ ਆ, ਤਾਂ ਹੁਣ ਇਹਦੀ ਆਪਾਂ ਬਣਾਵਾਂਗੇ ਖੀਰ। ਵੀ ਆਪਾਂ ਤੋੜ ਲਿਆ ਤੇ ਇਹਨੂੰ ਵੀ ਹੁਣ ਆਪਾਂ ਭਿਓ ਕੇ ਰੱਖ ਦਿੰਨੇ ਆ। ਇਹਦੇ ਬਣਾਵਾਂਗੇ ਆਪਾਂ ਪੂੜੇ। ਇਹ ਖੀਰ ਆਪਾਂ ਰੱਖ ਦਿੱਤੀ ਆ ਬਣਨ ਵਾਸਤੇ। ਸਾਉਣ ਮਹੀਨੇ 'ਚ ਖੀਰ ਪੂੜੇ ਬਣਾਉਣ ਦੀ ਰਸਮ ਹੁੰਦੀ ਆ ਕਿ ਬਣਾਉਂਦੇ ਆ ਸਾਰੇ ਲੋਕੀ। ਤੇ ਵੈਸੇ ਤਾਂ ਖੀਰ ਪੂੜੇ ਮੀਂਹ ਪਵੇ ਤਾਂ ਹੀ ਵਧੀਆ ਲੱਗਦੇ ਆ, ਗਰਮੀ ਇੰਨੀ 'ਚ ਬਣਾਉਣ ਨੂੰ ਵੀ ਨਹੀਂ ਦਿਲ ਕਰਦਾ ਤੇ ਖਾਣ ਨੂੰ ਵੀ ਨਹੀਂ ਕਰਦਾ। ਪਰ ਅਬੂ ਦੇ ਸਕੂਲ ਹੈਗਾ ਕੱਲ੍ਹ ਫੰਕਸ਼ਨ, ਇਸ ਲਈ ਇਹਨੂੰ ਭੇਜਣੇ ਆ ਖੀਰ ਪੂੜੇ, ਤਾਂ ਆਪਾਂ ਬਣਾਉਣ ਲੱਗੇ ਅੱਜ ਖੀਰ ਪੂੜੇ। ਤੇ ਜਦੋਂ ਇਹ ਬਣ ਗਈ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ ਕਿਵੇਂ ਦੀ ਲੱਗਦੀ ਆ। ਤੇ ਲਓ ਜੀ, ਮਟੀਰੀਅਲ ਵੀ ਆਪਣਾ ਰੈਡੀ ਆ, ਹੁਣ ਆਪਾਂ ਬਣਾਉਣ ਲੱਗੇ ਆ ਪੂੜੇ। ਪਹਿਲਾਂ ਆਪਾਂ ਤੇਲ ਲਾ ਦਾਂਗੇ ਤਵੇ ਤੇ। ਲਓ ਜੀ, ਆਪਣਾ ਪੂੜਾ ਹੋ ਗਿਆ ਰੈਡੀ। ਉਹਨੂੰ ਆਪਾਂ ਠਾ ਦਿੱਤਾ ਵਾ ਤੇ ਹੁਣ ਇਹਨੂੰ ਕਰਦੇ ਆਪਾਂ ਰੈਡੀ। ਅੱਜ ਇਹਦੇ ਸਕੂਲ ਹੈਗਾ ਫੰਕਸ਼ਨ ਧੀਆਂ ਦਾ। ਅਬੂ ਸਾਡੀ ਰੈਡੀ ਹੋਈ ਜਾਂਦੀ ਆ, ਗੁੱਤ ਦਾਦੀ ਕੋ ਕਰਾਈ ਜਾਂਦੀ ਆ।
ਕਿਉਂਕਿ ਮੰਮਾ ਨੂੰ ਕਰਨੀ ਨਹੀਂ ਆਂਦੀ, ਮੰਮਾ ਨੂੰ ਕਰਨੀ ਨਹੀਂ ਆਂਦੀ।
ਪਰਾਂਦੀ ਪਾ ਕੇ ਜਿਹੜੀ ਸਹੀ ਹੁੰਦੀ ਹੈ। ਜੀ ਸਾਡੀ ਅਬੂ ਹੋ ਗਈ ਹੈ ਰੈਡੀ। ਦੇਖੋ, ਦਿਖਾਈ ਘੁੰਮ ਕੇ, ਘੁੰਮ ਕੇ ਦਿਖਾਈ। ਹਾਏ, ਸਿੱਧੀ ਹੋ ਗਈ, ਸਿੱਧੀ ਹੋ ਗਏ। ਤੇ ਰਬੂ ਵੀ ਹੋ ਗਈ ਰੈਡੀ। ਹਾਏ ਹਾਏ।
ਦੇਖੋ, ਜਿਹੜੇ ਸਾਨੂੰ ਚਾਚੂ ਨੇ ਬਾਹਰੋਂ ਦੀ ਟੋਪਸ ਭੇਜੇ ਸੀ, ਹੁਣੇ ਆਹੋ ਸੀ ਅਬੂ ਦੇ ਲਾਉਣ ਵਾਲੇ ਆ, ਜਿਨ੍ਹਾਂ ਨੇ ਟੋਪਸ ਨਹੀਂ ਬੰਨੇ ਹੋਏ। ਮੰਮਾ, ਹਾਂ, ਮੰਮਾ ਲਾਉਗੇ ਅਬੂ ਦੇ।
ਬੋ ਵਾਲੇ ਲਾ ਦੀ?
ਹਾਂ, ਉਹ ਵਾਲੇ ਲਾ।
ਸਟਾਰ ਲਾ ਦਾ।
ਮੈਂ ਲਾ ਆਪਣੀ ਮਰਜ਼ੀ ਨਾ ਕਹੋ।
ਉਹ ਲੱਥ ਦੇ ਨਹੀਂ।
ਲੱਥੂਗੇ, ਲੱਥੂਗੇ, ਤੁਸੀਂ ਲਾ ਲਓ।
ਸਟਾਰ ਵਾਲੇ ਲਾ ਦਿੰਦੇ ਆ, ਠੀਕ ਹੈ?
ਹਾਂ, ਸਟਾਰ ਵਾਲੇ ਸੋਹਣੇ ਲੱਗੂਗੇ। ਪਿੰਕ ਨਾ ਲਿਓ, ਪਿੰਕ।
ਵਾਓ।
ਦਿਖਾਈਓ।
ਇਹ ਜਿਨ੍ਹਾਂ ਦੇ ਕੰਨ ਨਹੀਂ ਬੰਨੇ ਹੋਏ, ਇਸ ਲਈ ਅਬੂ ਦੇ ਤੁਸੀਂ ਸਟਿੱਕਰ ਲਾ ਦਿਆ ਕਰੋ।
ਹਾਂ।
ਦੇਖੋ ਚਾਚੂ, ਅਸੀਂ ਅਬੂ ਦੇ ਸਟਿੱਕਰ ਲਗਾਤੇ, ਕਿੱਡੇ ਸੋਹਣੇ ਲੱਗਦੇ ਵੇ।
ਹਾਂ, ਕਿੰਨੇ ਸੋਹਣੇ ਲੱਗਦੇ ਆ।
ਹੈਨਾ?
ਹਾਂ।
ਆਹ ਬਹੁਤ ਸੋਹਣੇ ਲੱਗਦੇ ਅਬੂ। ਖੁਸ਼ ਆ? ਪਾਪਾ ਨੂੰ ਕਹਿ ਕੇ ਪਿੰਕ ਸੂਟ ਬਣਵਾਇਆ ਇਹਨੇ ਸਪੈਸ਼ਲ। ਪਹਿਲਾਂ ਪਾਪਾ ਲੈ ਕੇ ਆਏ ਸੀ ਤੇਰੇ ਵਾਸਤੇ ਕਰੀਮ ਤੇ ਰੈੱਡ ਆ, ਹਨਾ? ਤੇ ਕਹਿੰਦੀ ਨਹੀਂ ਪਾਪਾ, ਮੈਂ ਇਹ ਨਹੀਂ ਪਾਉਣਾ, ਮੈਂ ਪਿੰਕ ਕਲਰ ਦਾ ਸੂਟ ਪਾਉਣਾ। ਤੇ ਕੱਲ ਇਹਦਾ ਸਪੈਸ਼ਲ ਇੱਕ ਦਿਨ ਵਿੱਚ ਇਹਦਾ ਸੂਟ ਅਸੀਂ ਰੈਡੀ ਕੀਤਾ ਫਿਰ ਪਿੰਕ ਕਲਰ ਦਾ, ਕਿਉਂਕਿ ਪਿੰਕ ਕਲਰ ਹੈਗਾ ਉਹਦਾ ਫੇਵਰਟ, ਹਨਾ? ਸਾਰਾ ਕੁਝ ਪਿੰਕ ਪਿੰਕ ਹੀ ਚਾਹੀਦਾ ਹੁੰਦਾ ਇਹਨੂੰ। ਜੀ ਹੁਣ ਆਪਾਂ ਜੱਸ ਨੂੰ ਦੇ ਤੇ ਖਾਣ ਵਾਸਤੇ।
ਬਹੁਤ ਚਿਰ ਬਾਅਦ ਖਾਣ ਲੱਗੇ, ਬਹੁਤ ਚਿਰ ਬਾਅਦ ਖਾਣ ਲੱਗੇ।
ਖੀਰ ਪੂੜੇ
ਤੜਕੇ ਤੜਕੇ
ਸਾਲ ਬਾਅਦ ਧੁੱਪ ਨਾਲ ਕਹਿਰ ਅੱਜ, ਮੀਂਹ ਮੂੰਹ ਹੈ ਨਹੀਂ, ਮੀਂਹ ਮੂੰਹ ਹੈ ਨਹੀਂ।
ਤੜਕੇ ਤੜਕੇ ਹੂੰ
ਉਹ ਸਵਾਦ
ਨਜ਼ਾਰਾ।
ਖਾਓ ਫੇਰ ਮੋਜਾਂ ਨਾਲ।
ਹੂੰ ਹੁਣ ਤਾਂ ਖਾਈਏ ਨੇ ਸਵਾਦ ਸਵਾਦ ਚ, ਬਾਅਦ ਚ ਪਾਉਂਦੀ ਗਰਮੀ ਲੱਗੀ ਹੈ।
ਹੂੰ ਚੱਲ ਏਸੀ 'ਚ ਹੀ ਬਹਿਣਾ।
ਚੱਲ ਕੋਈ ਨੀ,
ਮੀਂਹ ਪੈਂਦਾ ਹੋਵੇ ਪੂੜੇ ਫੇਰ ਹੀ ਖਾਣ ਦਾ ਨਜ਼ਾਰਾ।
ਫੇਰ ਸਵਾਦ ਆਉਂਦਾ ਸੀਗਾ।
ਚਲੋ ਕੋਈ ਨਹੀਂ, ਅੱਜ ਤਾਂ ਅਬੂ ਦੇ ਬਹਾਨੇ ਮਿਲ ਗਏ, ਨਹੀਂ ਤਾਂ ਆਪਾਂ ਕਿਹੜਾ ਮੀਂਹ 'ਚ ਹੀ ਬਣਾਉਣੇ ਸੀ।
ਹੂੰ ਕੰਮ ਮੀਂਹ ਨੂੰ ਗਏ। ਅੱਜ ਲਿਖਿਆ ਵੈਸੇ ਤਾਂ ਮੀਂਹ ਸ਼ਾਇਦ ਪੈ ਜਾਏ ਤਾਂ ਪੈ ਜਾਏ, ਬੱਦਲ ਤਾਂ ਬਹੁਤ ਹੋਇਆ ਬਾਹਰ ਵੀ।
ਦੇਖੋ ਵਿੱਚ ਹੀ ਧੁੱਪ ਆ, ਵਿੱਚ ਹੀ ਬੱਦਲ ਭੱਜੇ ਫਿਰਦੇ ਆ।
ਹੂੰ ਪਹਿਲਾਂ ਬੱਦਲ ਸੀ ਘੰਟਾ ਪਹਿਲਾਂ।
ਹੂੰ ਮੰਮੀ ਨੇ ਕੈਨੇਡਾ ਤੋਂ ਆ ਕੇ ਖੀਰ ਪੂੜੇ ਖਾਣੇ ਸੀ ਗਰਮੀ 'ਚ।
ਹੂੰ
ਮਹੀਨਾ ਤਾਂ ਹੀ ਹੁੰਦਾ ਵੈਸੇ।
ਬਾਰਿਸ਼ ਹੋਵੇ ਨਾ ਬਸ।
ਹਾਂ, ਸਾਉਣ ਮਹੀਨੇ ਜਾਂ ਜਦੋਂ ਮਰਜ਼ੀ ਬਣਾ ਲਓ। ਫਾਈਨਲੀ ਹੁਣ ਮੈਂ ਵੀ ਲੱਗੀ ਆ ਖਾਣ, ਸਾਰਿਆਂ ਨੂੰ ਖਵਾ ਖੂ ਕੇ, ਤੇ ਵੇਖਦੇ ਆ ਕਿਵੇਂ ਬਣੇ। ਬਣੇ ਤਾਂ ਵੈਸੇ ਵਧੀਆ ਹੀ ਹੋਣਗੇ, ਬਣਾਏ ਜੋ ਮੈਂ। ਲੋ ਜੀ, ਬੱਦਲ ਤਾਂ ਬਣਨ ਲੱਗ ਗਏ, ਵੇਖੋ ਮੀਂਹ ਆਉਂਦਾ ਜਾਂ ਨਹੀਂ। ਬੱਦਲ ਤਾਂ ਖੜੇ ਪਏ ਆ ਤੇ ਅਬੂ ਦੇ ਆਉਣ ਦਾ ਟਾਈਮ ਹੋ ਗਿਆ। ਇਹ ਅਬੂ ਆ ਗਈ। ਮੇਰੇ ਆ ਤੇਰਾ
ਮੰਮਾ ਯਾਰ, ਉੱਥੇ ਗਿੱਧਾ ਪਾਇਆ ਨਹੀਂ, ਪਤਾ ਨਹੀਂ ਸਿੱਧਰਾ ਫੈਮਿਲੀ ਫੈਮਿਲੀ ਲਾ ਕੇ ਚਲੇ ਗਏ।
ਕਿਉਂ ਗਿੱਧਾ ਫੇਰ ਕੀ ਕੀਤਾ?
ਪਤਾ ਨਹੀਂ ਕੀਤਾ, ਫਿਰ ਬਾਅਦ ਚ ਕੰਮ ਕੀਤਾ, ਫਿਰ ਬਾਅਦ ਚ ਰੋਣ ਖਾਤਾ।
ਫੇਰ
ਮੈਂ ਮੈਂ ਕਿਹਾ ਸੀ ਮੈਂ ਮੇਰੇ ਤੋਂ ਇੱਕ ਨਹੀਂ ਖਾਤੀ ਜਾਣੀ, ਮੈਂ ਮੇਰੇ ਕੋ ਦੋ ਨਹੀਂ ਖਾਤੀ ਜਾਣੀ, ਫਿਰ ਮੈਮ ਨੇ ਇੱਕ ਲੈ ਲਈ।
ਹੂੰ ਹੂੰ ਮੈਡਮ ਨੇ ਇੱਕ ਲੈ ਲਿਆ ਸੀ।
ਹੂੰ
ਫੇਰ ਅੱਜ ਹੋਰ ਕੀ ਕੀਤਾ ਸਕੂਲ? ਹੋਰ ਕੀ?
ਹਾਂ, ਹੋਰ ਫਿਰ ਬਾਅਦ ਚ ਕੰਮ ਕੀਤਾ, ਹੋਰ ਕੁਛ ਨਹੀਂ।
ਫੇਰ ਕਿਉਂ ਗਿੱਧਾ ਕਿਉਂ ਨਹੀਂ ਪਾਇਆ ਵੀ? ਝੂਠ ਬੋਲ ਝੂਠ ਬੋਲਦੀ ਆ ਨਾ।
ਮੰਮੀ ਲਾਈਟ ਗਈ ਆ। ਨਹੀਂ, ਗਿੱਧੇ ਨਹੀਂ ਪਾਏ, ਦੇਖ ਲਓ YouTube ਤੇ।
ਫੋਟੋ ਨਹੀਂ ਖਿੱਚੀ ਮੈਡਮ ਨੇ? ਕਿਉਂ?
ਬਸ ਕਲਾਸ ਕਲਾਸ ਨਹੀਂ ਖਿੱਚਿਆ, ਸਾਬਣ ਆਇਆ, ਫੋਟੋ ਖਿੱਚੀ।
ਅੱਛਾ, ਕਲਾਸ 'ਚ ਕੀਤਾ ਉਹਨਾਂ ਨੇ, ਗਰਮੀ ਸੀ ਨਾ ਤਾਂ ਕਰਕੇ।
ਡਾਂਸ ਕੀਤਾ ਸੀ ਕਲਾਸ 'ਚ, ਫਿਰ ਛੁੱਟੀ ਟਾਈਮ ਹੀ ਕਰਤਾ ਸੀ ਡਾਂਸ ਹਨਾ।
ਅੱਛਾ,
ਪਤਾ ਜਦੋਂ ਪਤਾ ਜਦੋਂ ਪਤਾ ਬੈਂਗਣ ਹੱਡ ਪੱਕੀ ਹਨਾ, ਉਹ ਲੈਣ ਮੈਂ ਮੈਂ ਕਹਿੰਦੀ ਭੰਗੜੇ ਪਾ ਕੇ ਜਾਓ, ਅਸੀਂ ਪਾਉਂਦੇ ਨਹੀਂ ਗਏ।
ਪਾਏ ਨਹੀਂ। ਠੀਕ ਆ।
ਮੇਰੇ ਪਤਾ ਸਕੂਲ ਚ ਕਿਸੇ ਦਾ ਬਰਥਡੇ ਸੀ ਨਾ, ਮੈਂ ਪਤਾ ਕੁਛ ਲੈ ਕੇ ਆਈ ਹਾਂ ਅੱਜ, ਪਤਾ ਦਿਖਾਵਾਂ, ਪਤਾ ਕੀ ਆ?
ਹੂੰ ਕੀ ਮਿਲਿਆ?
ਹਾਂ ਦੇਖੋ,
ਵਾਓ,
ਆ ਦੇਖੋ, ਪਹਿਲਾਂ ਕੱਪ ਕੇਕ, ਚਾਕਲੇਟ ਤੇ ਹਾਰਟ ਬਿਸ।
ਲਿਟਲ ਹਾਰਟ। ਓਕੇ, ਕਿਸੇ ਦਾ ਬਰਥਡੇ ਸੀਗਾ।
ਹਾਂ ਨਾ ਮਮਾ, ਰਿਬਨ ਸੰਭਾਲੋ।
ਰੀਬਨ ਕੀ ਕਰਨਾ ਆਪਾਂ ਸੰਭਾਲ ਕੇ, ਇਹ ਤਾਂ ਉਵੇਂ ਹੀ ਆ।
ਇਹ
ਚਲੋ ਖਾਓ ਪੀਓ ਐਸ਼ ਕਰੋ। ਪੂੜੇ ਖਾ ਲਏ ਸੀ?
ਫੜ ਇੱਕ ਇੱਕ ਮੰਮਾ, ਇੱਕ ਮੈਂ ਨੂੰ ਦੇਤਾ ਮੈਂ।
yummy ਸੀ? ਖੀਰ ਖਾ ਲਈ ਸੀ?
ਹਾਂ।
ਠੀਕ ਹੈ।
ਹੈਲੋ ਜੀ, ਮੈਂ ਹੁਣ ਸਕੂਲ ਦੀ ਆ ਗਈ ਸੀ, ਤੁਸੀਂ ਦੇਖਿਆ ਹੋਊਗਾ ਹਨਾ। ਆ ਦੇਖੋ, ਹੁਣ ਮੀਂਹ ਵਰਗਾ ਮੌਸਮ, ਬੱਦਲ ਗੱਜ ਕੇ ਆਉਂਦੇ ਆ ਹਨਾ, ਮੀਂਹ ਹੁਣ ਪਊਗਾ। ਅਜਾ ਆ ਦੇਖੋ, ਮੰਮਾ ਸੁੱਤੀ ਪਈ ਆ ਹਨਾ। ਮੈਂ ਮੈਂ ਸ਼ੁਰੂ ਕਰਦੀ ਵਲੋਗ, ਜਦੋਂ ਮੀਂਹ ਪਊਗਾ ਉਦੋਂ ਦਿਖਾਵਾਂਗੇ, ਠੀਕ ਆ? Okay bye. ਜਦੋਂ ਮੀਂਹ ਜਦੋਂ ਮੀਂਹ ਪਊਗਾ ਉਹ ਤੇ ਗੜੇ ਵੀ ਪਊਗੇ ਹਨਾ। ਹਾਂ, ਨਾਲੇ ਰੇੜੇ ਵੀ ਚੱਲੂਗੀ, ਹਜੇ ਹਵਾ ਵੀ ਚੱਲੀ ਜਾਂਦੀ ਠੰਡੀ ਠੰਡੀ, ਨਾਲੇ ਬੱਦਲ ਵਿੱਚ, ਨਾਲੇ ਕਾਲੇ ਕਾਲੇ ਇੰਨੇ ਬੱਦਲ ਆ ਕੇ ਦੇਖੋ ਉੱਤੇ, ਇੱਥੇ ਦੇਖੋ ਇੰਨੇ ਕਾਲੇ ਕਾਲੇ ਬੱਦਲ ਆਏ ਨੇ ਪੂਰੇ ਆਪਣੇ ਘੁੰਮਦੇ ਪਏ ਆ ਹਨਾ। ਜਦੋਂ ਮੀਂਹ ਆਊਗਾ, ਮੰਮਾ ਦਿਖਾਊਗੀ ਤੁਹਾਨੂੰ, ਦੇਖਿਓ। ਪਈ ਹੋਈ ਸੀ, ਮੈਨੂੰ ਲੱਗਿਆ ਇੱਥੇ ਮੀਂਹ ਪਊਗਾ, ਮੀਂਹ ਵਰਗਾ ਮੌਸਮ ਹੋ ਗਿਆ, ਪਤਾ ਨਹੀਂ ਮੀਂਹ ਪਊਗਾ ਤਾਂ ਨਹੀਂ ਪਊਗਾ। ਅੱਜ ਤਾਂ ਲਿਖਿਆ ਹੋਇਆ ਸੀ ਮੀਂਹ ਹਨਾ। ਮੈਂ ਦੇਖਦੀ ਹਾਂ, ਚੈੱਕ ਕਰਦੀ ਹਾਂ, ਮੈਂ ਦੇਖਿਆ ਨਹੀਂ ਹੋਇਆ, ਫਿਰ ਦਿਖਾਉਂਦੀ ਹਾਂ। ਫਿਰ ਦੇਖਦੇ ਹਾਂ ਮੀਂਹ ਪੈਂਦਾ ਤਾਂ ਨਹੀਂ, ਕਿੰਨੇ ਪਰਸੈਂਟ ਪਊਗਾ। ਚਲੋ ਦੇਖਦੇ ਹਾਂ, ਠੀਕ ਹੈ, ਬਾਏ। ਮੈਂ ਦੇਖ ਲਿਆ ਸੀ ਅੱਜ ਪਊਗਾ ਫਾਈਵ ਜ਼ੀਰੋ ਫਿਫਟੀਨ ਹਨਾ। ਅੱਜ ਦੇਖਦੇ ਮੀਂਹ ਪੈਂਦਾ ਇੰਨਾ ਜ਼ਿਆਦਾ, ਫਿਫਟੀ ਫਾਈਵ ਤਾਂ ਨਹੀਂ ਪੈਂਦਾ ਨਾ। ਆ ਦੇਖੋ, ਘੜੀ ਲੱਗੀ ਹੋਈ ਹੈ ਸਾਡੇ ਇੱਥੇ ਹਨਾ। ਸਾਨੂੰ ਕੈਮਰਾ ਵੀ ਪਤਾ ਚੱਲ ਜਾਂਦਾ ਤੁਸੀਂ ਕੌਣ ਹੋ, ਕੌਣ ਨਹੀਂ ਹਨਾ। ਸਾਨੂੰ ਨਾ ਅਸੀਂ ਨਾ ਬੱਦਲ ਬੱਦਲ ਵੀ ਹੋ ਗਏ ਇੰਨੇ ਸਾਰੇ। ਆ ਦੇਖੋ, ਮੰਮਾ ਸੁੱਤੀ ਪਈ ਆ, ਜੇ ਉੱਠੀ ਨਹੀਂ ਮੈਂ ਥੋੜ੍ਹੀ ਦੇਰ ਉੱਠੀ ਸੀ, ਬਸ ਸੋ ਗਈ ਸੀ ਹਨਾ। ਮੈਂ ਵਲੌਗ ਸ਼ੂਟ ਕਰੀ ਜਾਂਦੀ ਹਾਂ, ਮੰਮਾ ਨਹੀਂ। ਹਾਂ, ਮੈਂ ਪਤਾ ਪਤਾ ਤੁਹਾਨੂੰ ਪਤਾ ਹੀ ਹੋਊਗਾ, ਮੇਰੀ ਦਾਦੀ ਦਾ ਵੀਡੀਓ ਬਣਾਇਆ ਸੀ, ਕਿੰਨਾ ਕੁਛ ਲੈ ਕੇ ਆਏ ਸੀ ਹਨਾ ਹਨਾ ਉਹ ਅਸੀਂ ਖਰਾਬ ਹੀ ਕਰਤੀਆਂ ਚੀਜ਼ਾਂ ਹਨਾ। ਹੁਣ ਆਪਾਂ ਕਰਾਂਗੇ, ਹੁਣ ਆਪਾਂ ਚਾਹ ਪੀਵਾਂਗੇ, ਉਸ ਤੋਂ ਬਾਅਦ ਕੰਮ ਕਰਾਂਗੇ, ਫਿਰ ਦਿਖਾਉਂਦੇ ਹਾਂ ਅਸੀਂ ਕੰਮ ਕਰਦੇ ਹਾਂ। Okay bye. ਦੇਖੋ ਪੂਰੇ ਕਾਲੇ ਕੁੱਤਲਾ, ਦੇਖੋ, ਦੇਖੋ ਕਾਲੇ ਕਾਲੇ ਜੀ। Welcome to another vlog. Hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਆਹ ਦੇਖੋ, ਮੈਂ ਬਣਾਈ ਡਰਾਇੰਗ ਰੈਬਿਟ ਦੀ।
ਵਾਓ, ਬਹੁਤ ਸੋਹਣਾ।
ਹੁਣ ਮੈਂ ਇਹ 'ਚ ਕਲਰ ਫਿਲ ਕਰਨ ਲੱਗੀ ਆ।
ਤੇ ਉਸ ਤੋਂ ਬਾਅਦ ਦਿਖਾਈ।
ਹਾਂ, ਉਸ ਤੋਂ ਬਾਅਦ ਮੈਂ ਤੁਹਾਨੂੰ ਆਪਦੀ ਜਿੰਨੀ ਵੀ ਮੈਂ ਡਰਾਇੰਗ ਕੀਤੀ, ਮੈਂ ਤੁਹਾਨੂੰ ਸਾਰੀ ਦਿਖਾਣੀ ਆ। ਆ ਜਾਓ ਫਿਰ।
ਕਲਰ ਕਰੀ ਜਾਨੀ ਆ।
ਔਰੇਂਜ ਕਲਰ, ਰੈੱਡ ਵੀ ਹੁੰਦਾ ਵੈਸੇ, ਔਰੇਂਜ ਹੁੰਦੀ ਆ।
ਹੂੰ ਨਹੀਂ,
ਗਰਮੀ ਚ ਔਰੇਂਜ ਹੁੰਦੀ ਆ, ਸਰਦੀਆਂ ਚ ਰੈੱਡ।
ਹੁਣ ਮੈਂ ਗਰਮੀ ਚ ਬਣਾਈ ਜਾਂਦਾ ਨਾ, ਤਾਂ ਔਰੇਂਜ ਹੀ ਕਰੂੰਗਾ ਮੈਂ। ਆ ਦੇਖੋ ਫਰੈਂਡਸ, ਮੈਂ ਡਰਾਇੰਗ ਕਰ ਲਈ ਕੰਪਲੀਟ। ਹੁਣ ਮੈਂ ਤੁਹਾਨੂੰ ਆਪਦੀ ਸਾਰੀ ਡਰਾਇੰਗਸ ਦਿਖਾਣੀ ਆ। ਜਾਓ ਫਿਰ ਸ਼ੁਰੂ। ਆ ਦੇਖੋ, ਮੇਰੀ ਪਹਿਲੀ ਡਰਾਇੰਗ ਆ ਹੈਗੀ ਆ, ਮੈਂ ਬਣਾਈ ਆ। ਉਸ ਤੋਂ ਅਗਲੀ ਡਰਾਇੰਗ ਆ ਹੈਗੀ ਆ। ਇਹ 'ਚ ਮੈਨੂੰ ਮੇਰੀ ਮੈਮ ਨੇ ਬਿਊਟੀਫੁਲ ਦਿੱਤਾ ਵਾ, ਮੈਂ ਮੈਮ ਨੂੰ ਦਿਖਾਈ ਸੀ। ਔਰ ਇੱਕ ਆ ਮੈਂ ਤੁਹਾਨੂੰ ਦਿਖਾ ਚੁੱਕੀ ਆ। ਔਰ ਇਹਦੇ ਪਿੱਛੇ ਇੱਕ ਆਹ ਵਾਲੀ ਬਣਾਈ ਆ।
ਹੂੰ।
ਇਹ ਵਾਲੀ ਖਰਾਬ ਹੋ ਗਈ ਹੈ, ਮੈਂ ਦੁਬਾਰਾ ਤੋਂ ਇਰੇਸ ਕਰਕੇ ਬਣਾਉਂਗੀ। ਇਹ ਵੀ ਸੇਮ ਆ। ਔਰ ਇੱਕ ਆਹ ਵਾਲੀ।
ਵਾਓ, ਬਹੁਤ ਸੋਹਣਾ।
ਸੋਹਣੀ ਆ ਨਾ? ਮੈਨੂੰ ਰੈਬਿਟ ਬਹੁਤ ਕਿਊਟ ਲੱਗਦੇ, ਤਾਂ ਹੀ ਮੈਂ ਰੈਬਿਟ ਦੀ ਡਰਾਇੰਗ ਬਹੁਤ ਜ਼ਿਆਦਾ ਬਣਾਉਂਦੀ ਆ। ਹਾਂ, ਤੂੰ ਵੀ ਤੂੰ ਹੀ ਆਪਣੀ ਰੈਬਿਟ ਬਣ ਜਾ, ਤੂੰ ਬਣ ਜਾ। ਕਿਆ ਬਣਾ? ਆ ਦੇਖੋ ਫਰੈਂਡਸ, ਮੈਂ ਇੱਕ ਹੋਰ ਡਰਾਇੰਗ ਬਣਾ ਲਿਆ। ਹੁਣ ਹੁਣ ਆਪਾਂ ਇਹ ਚ ਕਲਰ ਕਰਦੇ ਹਾਂ।